Punjab ਦੇ ਵਿੱਚ ਇਸ ਵਾਰ ਪਰਾਲੀ ਨੂੰ ਅੱਗ ਲਾਉਣ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ।
ਹਾਂਜੀ, ਕਿਉਂ?
ਮਜਬੂਰੀ ਕਰਕੇ। ਕਿਉਂ ਹੁਣ ਤੇਰੇ ਸਾਹਮਣੇ ਕੋਈ ਸਰਕਾਰ ਤਾਂ ਕੋਈ ਸਹੂਲਤ ਨਹੀਂ ਦੇ ਰਹੀ।
ਪਿੱਛੇ ਵੀ ਲੱਗੀ ਅੱਗ?
ਉਹ ਆਪਣਾ ਨਹੀਂ ਗਾ ਜੀ।
ਠੀਕ ਹੈ, ਮੈਂ ਕਿਹਾ ਅੱਗ ਲੱਗ ਰਹੀ ਹੈ।
ਹਾਂ, ਉਹਨੂੰ ਵੇਖ ਕੇ ਇਹੀ ਲਾਈ ਆ। ਹਾਂਜੀ।
ਅੱਛਾ, ਸਰਕਾਰ ਕਹਿੰਦੀ 2500 ਦਵਾਂਗੇ ਮਹੀਨੇ ਹਰ ਕਿੱਲੇ ਦਾ, ਕੋਈ ਮਿਲਿਆ ਇਦਾਂ ਦਾ ਮੁਆਵਜ਼ਾ?
ਨਹੀਂ ਜੀ, ਸਾਨੂੰ ਤਾਂ ਅਜੇ ਤੱਕ ਕੋਈ ਨਹੀਂ ਮਿਲਿਆ।
ਕੋਈ ਖਰਚਾ?
ਇੱਥੇ ਕਿਸੇ ਨੂੰ ਨਹੀਂ ਮਿਲਿਆ, ਸਾਡਾ ਤਾਂ ਤੂੰ ਛੱਡ ਕੇ।
Punjab ਦੇ ਵਿੱਚ ਇਸ ਵਾਰ ਪਰਾਲੀ ਨੂੰ ਅੱਗ ਲਾਉਣ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਹਾਲੇ ਵੀ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ। ਲੁਧਿਆਣਾ ਦੇ ਨੇੜੇ ਲਾਡੋਵਾਲ ਟੋਲ ਪਲਾਜ਼ਾ ਦੇ ਇਲਾਕਾ ਹੈ, ਜਿੱਥੇ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ। ਇਸ ਦੌਰਾਨ ਜਦੋਂ ਕੈਮਰਾਮੈਨ ਚਲਾਇਆ ਗਿਆ ਤਾਂ ਕਿਸਾਨ ਨੇ ਅੱਗ ਲਾਉਣੀ ਬੰਦ ਕਰ ਦਿੱਤੀ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਅੱਗ ਮਜਬੂਰੀ ਲਈ ਲਾਉਣੀ ਪੈਂਦੀ ਹੈ। ਸਾਡੀ ਟੀਮ ਵੱਲੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਮੇਰੇ ਕੋਲ 20 ਤੋਂ 25 ਕਿੱਲੇ ਨੇ ਤੇ ਸਾਨੂੰ ਨਾ ਤਾਂ ਸਰਕਾਰ ਪਰਾਲੀ ਦੀ ਸੰਭਾਲ ਲਈ ਮੁਆਵਜ਼ਾ ਦਿੰਦੀ ਹੈ ਅਤੇ ਨਾ ਹੀ ਕੋਈ ਮਸ਼ੀਨਰੀ ਉਪਲਬਧ ਕਰਦੀ ਹੈ, ਜਿਸ ਕਰਕੇ ਸਾਨੂੰ ਆਏ ਸਾਲ ਅਜਿਹਾ ਕੁਝ ਕਰਨਾ ਪੈਂਦਾ ਹੈ।
ਪਰਾਲੀ ਨੂੰ ਅੱਗ ਲਗਾ ਰਹੇ ਹੋ?
ਮਜਬੂਰੀ।
ਹਾਂਜੀ, ਕਿਉਂ?
ਮਜਬੂਰੀ ਕਰਕੇ। ਕਿਉਂ ਹੁਣ ਤੇਰੇ ਸਾਹਮਣੇ ਕੋਈ ਸਰਕਾਰ ਤਾਂ ਕੋਈ ਸਹੂਲਤ ਨਹੀਂ ਦੇ ਰਹੀ।
ਹਾਂ,
ਸਾਨੂੰ ਵੀ ਹੁਣ ਮਜਬੂਰੀ ਕਰਕੇ ਲਾਈ ਜਾਂਦੇ ਆ ਜੀ।
ਨਹੀਂ ਸਰਕਾਰ
ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
ਬਾਕੀ ਹਾਂਜੀ, ਜ਼ਮੀਨ ਹੋਊਗੀ 25-30 ਕਿੱਲੇ ਹੋਣਗੇ।
ਕਿੰਨੀ ਜ਼ਮੀਨ ਹੈ?
ਬਾਕੀ ਸਾਡੇ ਤਾਂ ਵਾਲਾ ਤੇ ਵਾਲਾ ਇਹ ਪੱਠਿਆਂ ਪੁੱਠਿਆਂ ਵਾਲੇ ਥਾਂ ਹੀ ਅੱਗ ਲਾਉਣੇ ਆ, ਨਹੀਂ ਦੂਜੂ।
ਪਿੱਛੇ ਵੀ ਲੱਗੀ ਅੱਗ ਕਈ?
ਉਹ ਆਪਣਾ ਨੀ ਗਾ ਜੀ।
ਠੀਕ ਹੈ, ਮੈਂ ਕਿਹਾ ਅੱਗ ਲੱਗ ਰਹੀ ਹੈ ਇੱਥੇ।
ਹਾਂ, ਉਹਨੂੰ ਵੇਖ ਕੇ ਇਹੀ ਲਾਈ ਆ। ਉਹ ਅੱਬਲ ਕੀ ਸਾਡੇ ਤਾਂ ਉਹਨਾਂ ਲੱਗੀ ਵੀ ਨਹੀਂ, ਅਸੀਂ ਹਾਰ ਕੇ ਆਵੇ ਵਾਹੀ ਜਾਂਦੇ ਪਹਿਲਾਂ ਹੀ ਪਹਿਲਾਂ ਵਾਹੁੰਦੇ।
ਪਰ Punjab ਸਰਕਾਰ ਕਹਿੰਦੀ ਸਾਰੇ ਪ੍ਰਬੰਧ ਬੜੇ ਚੰਗੇ ਸਰ ਅੱਗ।
ਕੋਈ ਆ ਤੁਹਾਡੇ ਸਾਹਮਣੇ ਆ ਭਰਾਵਾ, ਜੇ ਹੋਣ ਤਾਂ ਸਾਨੂੰ ਕੀ ਮੱਥਾ ਮਾਰਨ ਦੀ ਲੋੜ ਆ ਕਿ ਨਹੀਂ?
ਅੱਛਾ, ਕਿੰਨਾ ਕੁ ਟਾਈਮ ਹੁੰਦਾ ਤੁਹਾਨੂੰ ਵੀ ਆਪ ਪਰਾਲੀ ਤੋਂ ਵਿਹਲੇ ਹੋ ਕੇ ਅਗਲੀ ਫਸਲ ਲਾਉਣ ਨੂੰ, ਕਿੰਨਾ ਕੁ ਸਮਾਂ ਹੁੰਦਾ?
ਅਸੀਂ ਤਾਂ ਸਗੋਂ ਆਪ ਲੇਟ ਆ।
ਲੇਟ ਹੋ ਗਏ ਹੋ।
ਹੋਰ ਜੀ।
ਤੇ ਕੀ ਕੀ ਮਜਬੂਰੀ ਕੀ ਹੈ ਵੀ ਅੱਗ ਲਾਉਣੀ ਪੈਂਦੀ ਹੈ? ਕੋਈ ਪ੍ਰਬੰਧ ਸਰਕਾਰ ਮਸ਼ੀਨਰੀ ਦੇ ਰਹੀ ਹੈ ਕੋਈ ਨਵੀਂ?
ਕੋਈ ਨਹੀਂ ਗੀ,
ਨਹੀਂ, ਸਰਕਾਰ ਕੀ ਕਹਿੰਦੀ? ਸਰਕਾਰ ਨੂੰ ਤੁਸੀਂ ਕਿਹਾ ਨਹੀਂ ਹੈ ਕਿ ਭਾਈ ਸਾਨੂੰ ਸਮਾਨ ਦਿਓ, ਸਾਜੋ ਸਮਾਨ ਦਿਓ? ਤੁਸੀਂ ਕਹਿੰਦੇ ਪਏ ਹੋ ਕਿ ਸਮਾਨ ਹੈਗਾ ਵਾ, ਚੱਕੋ।
ਕੋਈ ਇੱਥੇ ਆਇਆ ਨਹੀਂ ਗਿਆ। ਕਹਿੰਦੇ ਸੁਣੀ ਜਾਂਦੇ, ਵੇਖੀ ਜਾਂਦੇ ਵੀਡੀਓ ਆ ਵੇਹਣੇ ਆ, ਜਿਹੜਾ ਥਾਂ ਤੇ ਆਇਆ ਜਿੱਥੇ ਉੱਥੇ ਆਇਆ, ਸਾਡੇ ਇੱਥੇ ਕੋਈ ਵੀ ਨਹੀਂ ਆਇਆ।
ਮੈਂ ਕਿ ਹਵਾ 'ਚ ਗੱਲਾਂ।
ਹਾਂਜੀ, ਹਵਾ 'ਚ ਹੀ ਆ।
ਪਤਾ ਤੁਹਾਨੂੰ ਵੀ ਹੈ ਕਿ ਜਦੋਂ ਆਪਾਂ ਅੱਗ ਲਾਉਂਦੇ ਕਾਫੀ ਵਾਤਾਵਰਨ ਜ਼ਹਿਰੀਲਾ ਹੁੰਦਾ, ਪਰ ਫਿਰ ਵੀ ਮਜਬੂਰ ਹੋ ਤੁਸੀਂ।
ਪੋਲੂਸ਼ਨ ਹੁੰਦਾ।
ਆ ਹੁਣ ਵੇਖ ਲੈ, ਮੈਂ ਤਾਂ ਤੈਨੂੰ ਦੱਸੀ ਆ ਨਾ, ਹੁਣ ਮਜਬੂਰੀ ਕਰਕੇ ਨਾਲੇ ਲਾਈ ਵੀ ਅਸੀਂ ਇੰਨੀ ਕੁ ਲਾਈ, ਉਹ ਉੱਤੇ ਗਾਂਹ ਤਾਂ ਲਾਈ ਵੀ ਨਹੀਂ। ਹੁਣ ਘੱਟ ਤੋਂ ਘੱਟ ਸਾਡਾ ਖੇਤ ਆ 3 3.5 ਕਿੱਲੇ ਖੇਤ ਆ, ਜਦੋਂ ਇੱਥੇ ਨਹੀਂ ਲੱਗੀ ਉੱਧਰ ਅਸੀਂ ਲਾਉਣੀ ਕਾਹਦੇ ਵਾਸਤੇ ਆ?
ਅਸੀਂ ਤਾਂ ਵੀ ਪਹਿਲਾਂ ਵਾਹ ਕੇ ਵੇਂਦੇ ਸੀ, ਚੱਲ ਜੇ ਵਾਹ ਗਈ।
ਅੱਛਾ, ਜਿਹੜੇ ਖੇਤੀਬਾੜੀ ਮਾਹਰ ਉਹ ਕਹਿੰਦੇ ਵੀ ਪਰਾਲੀ ਵਿੱਚ ਵਾਹ ਦੋ ਤਾਂ ਕਾਫੀ ਫਾਇਦਾ ਹੁੰਦਾ, ਉਹਦਾ ਕੋਈ ਫਾਇਦਾ ਹੁੰਦਾ ਤੁਹਾਨੂੰ ਲੱਗਦਾ?
ਫਾਇਦਾ ਤਾਂ ਐਸਾ ਵੈਸਾ ਹੀ ਆ, ਹੁਣ ਮਿਹਨਤ ਜ਼ਿਆਦੀ ਆ, ਫਾਇਦੇ ਨੂੰ ਤਾਂ ਹਰੇਕ ਚੀਜ਼ ਦਾ ਜੇ ਕਰਾਂਗੇ ਤਾਂ ਫਾਇਦਾ ਹੋਊਗਾ, ਮਾੜਾ ਮੋਟਾ ਤਾਂ ਹੋਊਗਾ ਹੀ।
ਮਿਹਨਤ ਜ਼ਿਆਦਾ ਕਰਨੀ ਪੈਂਦੀ, ਖਰਚਾ ਜ਼ਿਆਦਾ ਆਉਂਦਾ ਹੈ। ਕਿੰਨਾ ਕੁ ਖਰਚਾ ਆਉਂਦਾ ਜਿੱਦਾਂ ਮਸ਼ੀਨਰੀ ਜਿਹੜੀ ਮਹਿੰਗੀ ਲਿਆ ਕੇ ਉੱਪਰੋਂ ਤਵੀਆਂ ਫਿਰ?
ਹਾਂਜੀ, ਖਰਚਾ। ਹੁਣ ਤੈਨੂੰ ਅਸੀਂ ਦੱਸਦੇ, ਅਸੀਂ ਗੱਠਾਂ ਬਣਾਈਆਂ ਪਹਿਲਾਂ, ਜੇ ਤੁਹਾਨੂੰ ਮੈਂ ਵਿਖਾਉਣ ਲੱਗਾ ਸੀ ਵੀਡੀਓ, ਰੁਪਈਆ 5-6 ਹਜ਼ਾਰ ਰੁਪਈਆ ਆਉਂਦਾ ਕਿੱਲੇ ਪਿੱਛੇ।
ਹਾਂ, ਕਿੱਲੇ ਪਿੱਛੇ।
ਹਾਂਜੀ।
ਅੱਛਾ, ਸਰਕਾਰ ਕਹਿੰਦੀ 2500 ਦੇਵਾਂਗੇ ਮਹੀਨੇ ਹਰ ਕਿੱਲੇ ਦਾ, ਕੋਈ ਮਿਲਿਆ ਇਦਾਂ ਦਾ ਕੋਈ ਮੁਆਵਜ਼ਾ ਜਾਂ ਕੋਈ ਖਰਚਾ ਖੁਰਚਾ?
ਨਹੀਂ ਜੀ, ਸਾਨੂੰ ਤਾਂ ਅਜੇ ਤੱਕ ਕੋਈ ਨਹੀਂ ਮਿਲਿਆ, ਇੱਥੇ ਕਿਸੇ ਨੂੰ ਨਹੀਂ ਮਿਲਿਆ, ਸਾਡਾ ਤਾਂ ਤੂੰ ਛੱਡ ਗਿਆ।
ਵਾਹ ਤੇ ਗੱਲਾਂ।
ਹਾਂਜੀ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।